ਕਰੂੰਗੇ, ਕਿਸ ਤਰ੍ਹਾਂ ਤੁਸੀਂ ਇਹ ਸਿਲੈਕਟ ਕਰਦੇ ਫੋਟੋ, ਕਿਸ ਤਰ੍ਹਾਂ ਇਹ ਹੁੰਦਾ ਪੂਰਾ?
ਦੇਖੋ ਜੀ, ਅਲੱਗ ਆਪਾਂ ਜ਼ਿਆਦਾ ਤੌਰ ਤੇ ਇਹਦਾ ਦੇਖਦੇ ਹਾਂ ਵੀ ਇਹ ਕੀ ਮੈਸੇਜ ਕਨਵੇ ਕਰਦੀ ਹੈਗੀ ਆ। ਤੇ ਫੋਟੋ ਇਹ ਵੈਸੇ ਅੱਜ ਕੱਲ੍ਹ ਪਤਾ ਕੀ ਗੱਲ ਆ ਜੀ, ਬੰਦਾ ਬੰਦੇ ਤੋਂ ਦੂਰ ਹੋ ਜਾਂਦਾ ਵਾ, ਤਾਂ ਜਾਨਵਰਾਂ ਵੱਲ ਤਾਂ ਕਿਸੇ ਨੇ ਕੀ ਧਿਆਨ ਦੇਣਾ ਹੈਗਾ।
ਆਹ ਫੋਟੋ ਬੜੀ ਸ਼ਾਨਦਾਰ ਹੈ ਤੁਹਾਡੀ, ਮੇਰੇ ਖਿਆਲ ਖਿੱਚੀ ਹੈ ਹਨਾ? ਇਹ
ਤੇ ਇਹ ਆ ਵੀ ਬੇਜ਼ੁਬਾਨਾਂ ਲਈ ਕੁਛ ਨਾ ਕੁਛ ਬੰਦਾ ਕਰਦਾ ਰਹਿਣਾ ਚਾਹੀਦਾ। ਇਹ ਕੁਦਰਤੀ ਵੀ ਆਪਣੀ ਠੰਡ ਤੋਂ ਬਚਣ ਦੀ ਖਾਤਰ ਇਹਨਾਂ ਨੇ ਇਹਦਾ ਆਸਰਾ ਲਿਆ। ਤੇ ਵੈਸੇ ਤਾਂ ਅੱਜ ਕੱਲ੍ਹ ਹੁਣ ਕੋਰਟ ਨੇ ਵੀ ਇਹ ਆ ਇਹਨਾਂ ਨੂੰ ਦੇਖ ਭਜਾਉਣਾ ਸ਼ੁਰੂ ਕਰ ਦਿੰਦੇ ਵੀ ਭੱਜੋ ਭੱਜੋ।
ਆਪਾਂ ਜਿਵੇਂ ਨਿੱਘ ਲੈਂਦੇ ਤੇ ਇਹਨਾਂ ਨੂੰ ਨਿੱਘ ਚਾਹੀਦਾ।
ਪਰ ਪਿੰਡਾਂ 'ਚ ਹਜੇ ਵੀ ਇਹੋ ਜਿਹਾ ਮਾਹੌਲ ਹੈਗਾ ਵੀ ਜਿੱਥੇ ਲੋਕੀ ਨਾ ਇਹਨਾਂ ਨੂੰ ਡਾਂਟਦੇ ਨਹੀਂ ਹੈਗੇ, ਉਹ ਜਿੱਦਾਂ ਵੀ ਕਰਦੇ ਰਹਿਣ, ਘਰ ਦੇ ਵਿੱਚ ਰਹਿਣਾ ਚਾਹੁੰਦੇ, ਉਹਨਾਂ ਨੂੰ ਜਾਣੀ ਕਿ ਖੁੱਲ੍ਹ ਹੈਗੀ ਆ। ਇਹਨਾਂ ਡੋਰ ਨੇ ਆਉਣ ਨਾਲ ਜਿਹੜਾ ਹੱਥੀਂ ਜਿਹੜੇ ਡੋਰ ਸੂਤਦੇ ਸੀਗੇ, ਉਹ ਕੰਮ ਜਿਹੜਾ ਹੌਲੀ ਹੌਲੀ ਖਤਮ ਹੋ ਗਿਆ। ਉਸ ਕੰਮ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਸੀਗੇ, ਉਹ ਬੇਰੁਜ਼ਗਾਰ ਤਕਰੀਬਨ ਹੋ ਗਏ।
ਮੈਂ ਇਸ ਵਾਰ ਦੇਖਿਆ ਕਿ ਤਿਉਹਾਰਾਂ ਨੂੰ ਲੈ ਕੇ ਬੜੀਆਂ ਫੋਟੋਆਂ ਲੱਗੀਆਂ ਨੇ, ਅੱਗੇ ਗਣੇਸ਼ ਉਤਸਵ ਆ ਰਿਹਾ ਵਾ, ਉਸ ਦੀ ਫੋਟੋਆਂ ਲਗਾਈਆਂ।
ਜੀ ਜੀ, ਦੇਖੋ ਜੀ, ਹਰੇਕ ਤਰ੍ਹਾਂ ਦੀ ਫੋਟੋ ਹੈਗੀ ਆ ਅਲੱਗ, ਕਿਉਂਕਿ 40 ਫੋਟੋਆਂ ਦੇ 40 ਫੋਟੋਆਂ ਹੀ ਅਲੱਗ ਹੋਣਗੀਆਂ।